ਫਗਵਾੜਾ ਪੁਲਿਸ ਵੱਲੋਂ ਹਾਈਵੇ ਤੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਦੋ ਦੋਸ਼ੀ ਸਿਫ਼ਰ ਇੱਕ ਮੋਟਰਸਾਈਕਲ ਬਿਨਾਂ ਨੰਬਰੀ, ਸਿਫ਼ਰ ਦੋ ਦਾਤਰ ਅਤੇ ਪੰਜ ਹਜ਼ਾਰ ਰੁਪਏ ਨਕਦੀ ਸਮੇਤ ਗ੍ਰਿਫਤਾਰ।
ਮਾਨਯੋਗ ਡੀਜੀਪੀ ਪੰਜਾਬ ਅ, ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅ, ਮੁਹਿੰਮ ਚਲਾਈ ਹੋਈ ਹੈ ਜੀ, ਉਹਦੇ ਵਿੱਚ ਸਾਡੇ ਅਗੇਨ ਇੱਕ ਹੋਰ ਕਾਮਯਾਬੀ ਮਿਲੀ ਹੈ, ਜਿਹੜੇ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ, ਉਹਨਾਂ ਦੀ ਅਗਵਾਈ ਹੇਠ ਐਸਐਚਓ ਸਦਰ ਅਮ- ਇੰਸਪੈਕਟਰ ਅਮਨ, ਇਹਨਾਂ ਨੇ ਜਿਹੜੇ ਲੁੱਟਾਂ ਖੋਹਾਂ ਕਰ ਰਹੇ ਨੇ, ਸਨੈਚਿੰਗ ਦੀਆਂ ਵਾਰਦਾਤਾਂ ਕਰ ਰਹੇ ਨੇ, ਚੋਰੀ ਦੀ ਵਾਰਦਾਤਾਂ ਕਰ ਰਹੇ ਨੇ, ਉਹ ਇੱਕ ਅ, ਦੋ ਦੋਸ਼ੀ ਗ੍ਰਿਫਤਾਰ ਕਰੇ ਨੇ, ਜਿਨ੍ਹਾਂ ਅ, ਦਾ ਨਾਮ ਹੈ ਹਨੀ ਕੁਮਾਰ ਪੁੱਤਰ ਮੱਖਣ ਹੈ, ਸਲੋਹ ਅ, ਪਿੰਡ ਹੈ, ਇਹ ਥਾਣਾ ਸਿਟੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ। ਦੂਸਰਾ ਹੈ ਜੀ ਸੁਨੀਲ ਕੁਮਾਰ ਪੁੱਤਰ ਗੁਰਮੀਤ, ਪਿੰਡ ਸਲੋਹ। ਸੋ ਇਹ ਅ, ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਨੰਬਰ ਛਿਆਸੀ ਅ, ਜਿਹੜੀ ਹੈ ਸੀ ਤਿੰਨ ਸੌ ਚਾਰ ਬੀ ਐਨ ਐਸ, ਜਿਹੜੀ ਤਿੰਨ ਸੌ ਉਨਾਸੀ ਬੀ ਸਨੈਚਿੰਗ ਦੀ ਆਈ ਪੀ ਸੀ 'ਚ ਹੁੰਦੀ ਸੀ, ਉਹ ਅਸੀਂ ਰਜਿਸਟਰ ਕਰੀ ਹੈ। ਇਹ ਲੜਕੇ ਜੀ ਅ, ਇਹਨਾਂ ਨੇ ਦੋ ਤਿੰਨ ਵਾਰਦਾਤਾਂ ਸਾਡੇ ਏਰੀਆ ਦੇ ਵਿੱਚ ਕੀਤੀਆਂ ਨੇ। ਸਦਰ ਦੇ ਏਰੀਆ ਦੇ ਵਿੱਚ ਇੱਕ ਆਈਸਕ੍ਰੀਮ ਵਾਲਾ ਸੱਤ ਤਰੀਕ ਨੂੰ ਆਪਣਾ ਕੰਮ ਕੁਮ ਕਰਕੇ ਘਰੇ ਜਾ ਰਿਹਾ ਸੀ, ਤਾਂ ਉਹਦੇ ਤੋਂ ਇਹਨਾਂ ਨੇ ਦਾਤਰ ਦੀ ਨੋਕ ਤੇ ਡਰਾ ਕੇ ਉਹਦੇ ਕੋਲੋਂ ਗਿਆਰਾਂ ਹਜ਼ਾਰ ਰੁਪਏ ਦੀ ਲੁੱਟ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਕੋਲੋਂ ਜਿਹੜੀ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਚੋਰੀ ਦਾ ਮੋਟਰਸਾਈਕਲ ਹੈਗਾ। ਔਰ ਤੀਸਰੀ ਵਾਰਦਾਤ ਜਿਹੜੀ ਸਾਡੀ ਇਹਨਾਂ ਨਾਲ ਟਰੇਸ ਹੋਈ ਹੈ, ਉਹ ਇੱਕ ਸਤਨਾਮਪੁਰਾ ਸਾਡਾ ਪੁਲਿਸ ਸਟੇਸ਼ਨ ਆ, ਉਹਦੇ ਵਿੱਚ ਠੇਕੇ ਤੋਂ ਇਹਨਾਂ ਨੇ ਅ, ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਦਾਤਰ ਦੀ ਨੋਕ ਤੇ, ਉਹ ਵੀ ਸਾਡਾ ਇਹਦੇ ਨਾਲ ਟਰੇਸ ਹੋ ਗਿਆ ਹੈ। ਔਰ ਇਹਨਾਂ ਤੇ ਫਿਲਹਾਲ ਅਸੀਂ ਜਿਹੜਾ ਹੈ ਅ, ਇਹਨਾਂ ਤੋਂ ਜਿਹੜੀ ਰਿਕਵਰੀ ਹੈਗੀ ਹੈ, ਉਹ ਦੋ ਦਾਤਰ ਔਰ ਪੰਜ ਹਜ਼ਾਰ ਰੁਪਏ ਜਿਹੜੇ ਇਹਨਾਂ ਤੋਂ ਰਿਕਵਰ ਹੋ ਗਏ ਨੇ, ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਹੋਰ ਫਰਦਰ ਪੁੱਛਗਿੱਛ ਕੀਤੀ ਜਾਏਗੀ ਕਿ ਇਹਨਾਂ ਦੀ ਕੀ ਕੀ ਵਾਰਦਾਤਾਂ ਕੀਤੀਆਂ।
ਮੈਡਮ, ਪਹਿਲੋਂ ਵੀ ਕੋਈ ਹੈ ਇਹਨਾਂ ਦੇ ਮੁਕੱਦਮਾ ਵਗੈਰਾ?
ਅ, ਫਿਲਹਾਲ ਅਸੀਂ ਇਹਨਾਂ ਦੇ ਦੱਸਣ ਮੁਤਾਬਿਕ ਕੋਈ ਨਹੀਂ, ਪਰ ਅਸੀਂ ਇਹਨਾਂ ਦਾ ਕਿਉਂਕਿ ਸ਼ਹਿਰ ਅ, ਅ, ਨਵਾਂ ਸ਼ਹਿਰ ਹੈ, ਉਹਦੇ ਤੋਂ ਅਸੀਂ ਅਫੀਸ਼ੀਅਲ ਰਿਕਾਰਡ ਵੀ ਲੈ ਰਹੇ ਹਾਂ ਵੀ ਇਹਨਾਂ ਦੇ ਖਿਲਾਫ ਕੋਈ ਹੋਰ ਪਰਚੇ ਹੈਗੇ ਨੇ ਕਿ ਨਹੀਂ।
ਮੈਡਮ, ਇਹ ਕਿਹੜੀ ਜਗ੍ਹਾ ਤੋਂ ਅਰੈਸਟ ਕੀਤੇ ਗਏ?
ਇਹ ਜੀ ਗੌਂਸਪੁਰ ਕੱਟ ਹੈ, ਅ, ਉੱਥੋਂ ਅਸੀਂ ਅਰੈਸਟ ਕਰੇ।
ਜਿਹੜਾ ਮੋਟਰਸਾਈਕਲ ਚੋਰੀ ਦਾ ਸੀ, ਕਿਹੜਾ ਮੋਟਰਸਾਈਕਲ ਸੀਗਾ?
ਇਹ ਜੀ ਸਪਲੈਂਡਰ ਬਾਈਕ ਸੀਗਾ, ਇਹਦੇ ਤੇ ਕੋਈ ਨੰਬਰ ਨਹੀਂ ਲੱਗਿਆ ਹੋਇਆ, ਪਰ ਇਹਨਾਂ ਦੇ ਅ, ਜੋ ਪੁੱਛਗਿੱਛ ਇਹਨਾਂ ਨੇ ਮੰਨਿਆ ਕਿ ਚੋਰੀ ਦਾ ਹੈ। ਅਸੀਂ ਇਹਦੇ ਚ ਟਰੇਸ ਕਰ ਰਹੇ ਹਾਂ ਅ, ਇਹਨਾਂ ਦੇ ਜਿਹੜੇ ਮਾਲਕ ਹੈ, ਤੇ ਉਹਦੇ ਵਿੱਚ ਵੀ ਅਸੀਂ ਆਬਵੀਅਸਲੀ ਜੇ ਸਾਡਾ ਪਰਚਾ ਦਰਜ ਹੋਏਗਾ ਤੇ ਰਜਿਸਟਰ ਕਰਕੇ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ।
ਇਹਨਾਂ ਦੇ ਨਾਲ ਹੋਰ ਮੈਂਬਰ ਵੀ ਸੀ ਕਿ ਇਹੀ ਜਣੇ ਸੀਗੇ?
ਪੁੱਛਗਿੱਛ ਦੇ ਵਿੱਚ ਆਇਆ ਜੀ, ਅਸੀਂ ਹਜੇ ਨਾਮ ਨਹੀਂ ਦੱਸ ਸਕਦੇ, ਪਰ ਇਹਨਾਂ ਦੇ ਨਾਲ ਇੱਕ ਦੋ ਮੁੰਡੇ ਹੋਰ ਹੈਗੇ ਨੇ ਜਿਹੜੇ ਰਲ ਕੇ ਕਰਦੇ ਆ, ਤੇ ਉਹ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣਗੇ।